ਹਾਲੇਲੂਇਆ। ਮੇਰੇ ਵੱਲੋਂ ਐਂਡ JESUS CHRIST MINISTRY ਵੱਲੋਂ ਸਾਰੇ ਹੀ ਪ੍ਰਭੂ ਦੇ ਲੋਕਾਂ ਨੂੰ ਜੈ ਮਸੀਹ ਦੀ। ਅੱਜ ਫੇਰ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਕਿਸ ਤਰ੍ਹਾਂ ਪ੍ਰਭੂ ਤੁਹਾਡਾ ਤੇ ਮੇਰਾ ਨਿਆਂ ਕਰੇਗਾ। ਹਾਲੇਲੂਇਆ। ਪ੍ਰਭੂ ਦੇ ਵਚਨ ਦੇ ਵਿੱਚ, ਚਾਹੇ ਉਹ ਨਵਾਂ ਨਿਯਮ ਹੈ, ਚਾਹੇ ਉਹ ਪੁਰਾਣਾ ਨਿਯਮ ਹੈ, ਬੜੇ ਹੀ ਅਦਭੁਤ ਤਰੀਕੇ ਦੇ ਨਾਲ ਪ੍ਰਭੂ ਦਾ ਵਚਨ ਬਿਆਨ ਕਰਦਾ ਹੈ ਕਿ ਤੁਹਾਡੀ ਹਰੇਕ ਚੰਗੀ ਗੱਲ ਅਤੇ ਬੁਰੀ ਗੱਲ ਦਾ ਨਿਆਂ ਕੀਤਾ ਜਾਵੇਗਾ। ਹਾਲੇਲੂਇਆ। ਉਹਦੇ ਹਿਸਾਬ ਦੇ ਨਾਲ ਤੁਹਾਨੂੰ ਤੇ ਮੈਨੂੰ ਪ੍ਰਭੂ ਦੇ ਵੱਲੋਂ ਇਨਾਮ ਮਿਲੇਗਾ। ਹਾਲੇਲੂਇਆ। ਕਿਸ ਤਰ੍ਹਾਂ ਦੇ? ਜਿਹੜੀ ਪਾਸਟ ਵਾਲੀ ਜ਼ਿੰਦਗੀ ਹੈ, ਜਦੋਂ ਅਸੀਂ ਅੰਗੀਕਾਰ ਕਰਦੇ ਹਾਂ, ਬਪਤਿਸਮਾ ਲੈ ਲੈਂਦੇ ਹਾਂ, ਸਾਡੇ ਪਾਸਟ ਵਾਲੀ ਜ਼ਿੰਦਗੀ ਦੇ ਪਾਪ ਜਿਹੜੇ ਮਾਫ ਹੋ ਜਾਂਦੇ ਨੇ। ਲੇਕਿਨ ਜਦੋਂ ਅਸੀਂ ਪ੍ਰਭੂ ਦੇ ਨੂੰ ਜਾਣ ਲੈਂਦੇ ਹਾਂ, ਚੱਲਦੇ ਹਾਂ, ਤੇ ਪ੍ਰਭੂ ਦਾ ਵਚਨ ਕੀ ਕਹਿੰਦਾ ਹੈ? ਹਾਲੇਲੂਇਆ। ਅੱਜ ਪੜ੍ਹਾਂਗੇ ਉਪਦੇਸ਼ਕ ਦੀ ਪੋਥੀ, ਉਹਦਾ 12 ਅਧਿਆਇ, ਉਹਦੀ 13 ਤੇ 14 ਆਇਤ ਮੈਂ ਤੁਹਾਡੇ ਵਾਸਤੇ ਪੜ੍ਹਾਂਗਾ। ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਹੈ, ਹੁਣ ਅਸੀਂ ਸਾਰੇ ਬਚਨਾਂ ਦਾ ਸਾਰ ਸੁਣੀਏ। ਪ੍ਰਭੂ ਕਹਿੰਦਾ, ਪ੍ਰਭੂ ਦਾ ਵਚਨ ਕਹਿੰਦਾ, ਸਾਰੇ ਵਚਨਾਂ ਦਾ, ਸਾਰੀ ਬਾਣੀ ਦਾ ਸਾਰ ਕੀ ਹੈ? ਪਰਮੇਸ਼ਵਰ ਕੋਲੋਂ ਡਰ। ਪ੍ਰਭੂ ਦਾ ਵਚਨ ਕਹਿੰਦਾ ਹੈ, ਪਰਮੇਸ਼ਵਰ ਕੋਲੋਂ ਡਰ ਅਤੇ ਉਹਦੀ ਆਗਿਆ ਨੂੰ ਮੰਨ, ਉਹਦੀ ਆਗਿਆ ਨੂੰ ਮੰਨ, ਕਿਉਂ ਜੋ ਇਨਸਾਨ ਦਾ ਇਹੋ ਰਿਣ ਹੈ। ਰਿਣ ਮੀਨਸ ਡਿਊਟੀ, ਕਰਤੱਵ। ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਸਾਰੀਆਂ ਗੱਲਾਂ ਦਾ ਇਹੋ ਹੀ ਸਾਰ ਹੈ ਕਿ ਪਰਮੇਸ਼ਵਰ ਕੋਲੋਂ ਡਰੋ ਅਤੇ ਉਹਦੀ ਆਗਿਆ ਨੂੰ ਮੰਨੋ, ਕਿਉਂ ਜੋ ਇਹ ਸਾਰੀਆਂ ਗੱਲਾਂ ਦਾ ਰਿਣ ਹੈ ਜਾਂ ਇਹ ਸਾਰੀਆਂ ਗੱਲਾਂ ਦੀ ਇੱਕ ਫੰਡਾਮੈਂਟਲ ਡਿਊਟੀ ਹੈ। ਹਾਲੇਲੂਇਆ। ਕੀ ਕਹਿੰਦਾ ਹੈ? ਉਹਦਾ ਭੈ ਮੰਨਣਾ, ਉਹਦੀ ਆਗਿਆ ਦੇ ਵਿੱਚ ਆਪਣਾ ਰਹਿੰਦਾ ਬਚਿਆ ਹੋਇਆ ਜੀਵਨ ਬਤੀਤ ਕਰਨਾ ਮਸੀਹ ਲੋਕਾਂ ਦੀ ਡਿਊਟੀ ਹੈ। ਹਾਲੇਲੂਇਆ। ਉਹਦੀ ਰਜ਼ਾ ਦੇ ਵਿੱਚ ਰਹਿਣਾ, ਉਹਦੀ ਇੱਛਾ ਦੇ ਅਨੁਸਾਰ ਚੱਲਣਾ, ਉਹਦੀ ਆਗਿਆ ਨੂੰ ਮੰਨਣਾ, ਪ੍ਰਭੂ ਦੇ ਡਰ ਨੂੰ ਆਪਣੇ ਮਨ ਦੇ ਵਿੱਚ, ਆਪਣੇ ਬੱਚਿਆਂ ਦੇ ਮਨ ਦੇ ਵਿੱਚ, ਆਪਣੇ ਘਰਾਣੇ ਦੇ ਵਿੱਚ ਲਾਗੂ ਕਰਨਾ।
ਹਾਲੇਲੂਇਆ। ਜੇ ਡਰ ਹੋਵੇਗਾ ਪ੍ਰਭੂ ਦਾ, ਜੇ ਪ੍ਰਭੂ ਦੇ ਵਚਨ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਜੇ ਬਾਣੀ ਦਾ ਸਾਨੂੰ ਚੰਗੀ ਤਰ੍ਹਾਂ ਗਿਆਨ ਹੈ, ਤੇ ਆਟੋਮੈਟਿਕਲੀ ਪ੍ਰਭੂ ਦਾ ਡਰ ਤੁਹਾਡੀ ਅਤੇ ਮੇਰੀ ਜ਼ਿੰਦਗੀ ਵਿੱਚ ਹੋਵੇਗਾ ਅਤੇ ਉਹਦੇ ਅਧੀਨ ਰਹਿ ਕੇ ਅਸੀਂ ਚੱਲਾਂਗੇ। ਹਾਲੇਲੂਇਆ। ਅਸੀਂ ਇਸ ਧਰਤੀ ਤੇ ਆਪਣੀ ਇੱਛਾ ਦੇ ਅਨੁਸਾਰ ਜਿਉਣ ਨਹੀਂ ਆਏ। ਹਾਲੇਲੂਇਆ। ਸੰਸਾਰ ਦੇ ਲੋਕ ਕੀ ਕਰਦੇ ਨੇ, ਪ੍ਰਭੂ ਦੇ ਵਿੱਚ ਭੈਣੋ ਅਤੇ ਭਰਾਓ? ਉਹ ਆਪਣੀ ਇੱਛਾ ਦੇ ਅਨੁਸਾਰ ਜਿਉਂਦੇ ਨੇ। ਉਹ ਆਪਣੀ ਜ਼ਿੰਦਗੀ ਨੂੰ ਬਸਰ ਆਪਣੀ ਇੱਛਾ ਦੇ ਅਨੁਸਾਰ ਜਾਂ ਸੰਸਾਰ ਦੀ ਨੂੰ ਵੇਖ ਕੇ ਜਿਉਣਾ ਪਸੰਦ ਕਰਦੇ ਨੇ। ਹਾਲੇਲੂਇਆ। ਲੇਕਿਨ ਅਸੀਂ ਕੀ ਕਰਨਾ ਹੈ? ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਗ੍ਰਹਿਣ ਕਰ ਲੈਂਦੇ ਹਾਂ, ਪ੍ਰਭੂ ਯਿਸੂ ਮਸੀਹ ਦੇ ਨਾਮ ਦਾ ਬਪਤਿਸਮਾ ਲੈ ਲੈਂਦੇ ਹਾਂ, ਸਾਡੀ ਬਾਕੀ ਦੀ ਜ਼ਿੰਦਗੀ ਕੀ ਹੈ ਕਿ ਪ੍ਰਭੂ ਦੀ ਇੱਛਾ ਦੇ ਅਨੁਸਾਰ ਜੀਣਾ। ਹਾਲੇਲੂਇਆ। ਸੰਸਾਰਿਕ ਲੋਕਾਂ ਦੀ ਜ਼ਿੰਦਗੀ ਕੀ ਹੈ? They live according to the world. But what we have to do, we have to live according to the law of our Lord Jesus Christ. Hallelujah. ਲੋਕ ਕੀ ਕਰਦੇ ਨੇ? ਸੰਸਾਰ ਨੂੰ ਵੇਖ ਕੇ ਜਿਉਂਦੇ ਨੇ, ਲੇਕਿਨ ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਗ੍ਰਹਿਣ ਕਰਦੇ ਹਾਂ ਤੇ ਤੁਹਾਡਾ ਤੇ ਮੇਰਾ ਇੱਕੋ ਹੀ ਮੋਟਿਵ, ਇੱਕੋ ਹੀ ਗੋਲ, ਇੱਕੋ ਹੀ ਨਿਸ਼ਾਨਾ ਹੈ ਕਿ ਪ੍ਰਭੂ ਦੀ ਇੱਛਾ ਦੇ ਅਨੁਸਾਰ ਜੀਵਨ ਜਿਉਣਾ। ਹਾਲੇਲੂਇਆ। ਜੀਵਨ ਨੂੰ ਢਾਲਣਾ, ਜੀਵਨ ਨੂੰ ਮੋਡੀਫਾਈ ਕਰਨਾ ਅਕੋਰਡਿੰਗ ਟੂ ਗॉड ਵਰਡਸ। ਹਾਲੇਲੂਇਆ। ਆਪਣੇ ਆਪ ਨੂੰ ਜਿਸ ਤਰ੍ਹਾਂ ਘੁਮਿਆਰ ਹੈ, ਉਹ ਮਿੱਟੀ ਦੇ ਭਾਂਡੇ ਨੂੰ ਕਿਵੇਂ ਢਾਲਦਾ ਹੈ, ਕਿਵੇਂ ਬਣਾਉਂਦਾ ਹੈ, ਕਿਵੇਂ ਉਹ ਸ਼ੇਪ ਦਿੰਦਾ ਹੈ, ਤੁਹਾਨੂੰ ਤੇ ਮੈਨੂੰ ਕੀ ਕਰਨਾ ਪਵੇਗਾ? ਆਪਣੇ ਆਪ ਨੂੰ ਪ੍ਰਭੂ ਯਿਸੂ ਮਸੀਹ ਦੇ ਹੱਥਾਂ 'ਚ ਦੇਣਾ ਪਵੇਗਾ, ਉਸ ਯਹੋਵਾ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਦੇਣਾ ਪਵੇਗਾ। ਉਹਦੀ ਇੱਛਾ ਹੈ ਉਹ ਤੁਹਾਨੂੰ ਕਿਸ ਤਰ੍ਹਾਂ ਮੋਲਡ ਕਰਦਾ ਹੈ, ਤੁਹਾਨੂੰ ਕਿਸ ਤਰ੍ਹਾਂ ਤੁਹਾਡੀ ਸ਼ੇਪ ਬਣਾਉਂਦਾ ਹੈ। ਹਾਲੇਲੂਇਆ। ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਦੀ ਜ਼ਿੰਦਗੀ ਦੇ ਵੱਲ ਦੇਖਦੇ ਹਾਂ, ਜੀਵਨ ਵੱਲ ਦੇਖਦੇ ਹਾਂ, ਉਹ ਕਹਿੰਦਾ, ਮੈਂ ਆਪਣੇ ਪ੍ਰਭੂ, ਆਪਣੇ ਪਿਤਾ ਦੀ ਇੱਛਾ ਨੂੰ ਪੂਰਾ ਕਰਨ ਆਇਆ ਹਾਂ। ਹਾਲੇਲੂਇਆ। ਭਾਵੇਂ ਖੁਦ ਇਸ ਦੁਨੀਆ ਨੂੰ ਬਣਾਉਣ ਵਾਲੇ ਸ੍ਰਿਸ਼ਟੀਕਰਤਾ ਨੇ, ਕਾਇਨਾਤ ਨੂੰ ਬਣਾਉਣ ਵਾਲੇ ਪਰਮੇਸ਼ਵਰ ਨੇ ਕੀ ਕੀਤਾ? ਇੱਕ ਮਨੁੱਖ ਦਾ ਰੂਪ ਧਾਰਨ ਕੀਤਾ। ਜਦੋਂ ਯੂਹੰਨਾ ਦੀ ਅੰਜੀਲ ਦੇ ਵਿੱਚ ਆਪਾਂ ਪਹਿਲਾ ਅਧਿਆਇ ਪੜ੍ਹਦੇ ਹਾਂ, ਕਿਸ ਤਰ੍ਹਾਂ ਸ਼ਬਦ ਦੇਹਧਾਰੀ ਹੋਇਆ ਔਰ ਦੇਹਧਾਰੀ ਹੋ ਕੇ ਉਹ ਇਸ ਸੰਸਾਰ ਦੇ ਵਿੱਚ ਆਇਆ।
ਹਾਲੇਲੂਇਆ। ਇਸ ਲਈ ਪ੍ਰਭੂ ਕਈ ਜਦੋਂ ਆਪਾਂ ਅੰਜੀਲ ਦੇ ਵਿੱਚ ਪੜ੍ਹਦੇ ਹਾਂ ਤੇ ਕੀ ਲਿਖਦਾ ਕਿ ਮੈਂ ਆਪਣੇ ਪਿਤਾ ਦੀ ਮਰਜ਼ੀ ਦੇ ਅਨੁਸਾਰ ਇੱਥੇ ਆਇਆ ਹਾਂ ਔਰ ਜੋ ਕੁਝ ਵੀ ਕਰਦਾ ਹਾਂ, ਉਹ ਪ੍ਰਭੂ ਪਿਤਾ ਦੀ ਮਰਜ਼ੀ ਦੇ ਅਨੁਸਾਰ ਕਰਦਾ ਹਾਂ, ਉਹਦੀ ਇੱਛਾ ਦੇ ਅਨੁਸਾਰ ਚੱਲਦਾ ਹਾਂ। ਹਾਲੇਲੂਇਆ। ਪ੍ਰਭੂ ਦੇ ਵਿੱਚ ਭੈਣੋ ਅਤੇ ਭਰਾਓ, ਤੁਹਾਨੂੰ ਤੇ ਮੈਨੂੰ ਆਪਣੀ ਇੱਛਾ ਦੇ ਨਾਲ ਚੱਲਣ ਦੀ ਲੋੜ ਨਹੀਂ ਹੈ। ਹਾਲੇਲੂਇਆ। ਅਸੀਂ ਸੰਸਾਰ ਨਾਲੋਂ ਅਲੱਗ ਕੀਤੇ ਹੋਏ ਲੋਕ ਹਾਂ। ਅਸੀਂ ਰੋਇਲ ਐਂਡ ਲੋਇਲ ਠਹਿਰਾਏ ਗਏ ਹਾਂ। ਅਸੀਂ ਯਾਜਕ ਠਹਿਰਾਏ ਗਏ ਹਾਂ। ਅਸੀਂ ਉਹਦੇ ਬੇਟੇ ਤੇ ਬੇਟੀਆਂ ਹਾਂ। ਅਸੀਂ ਉਹਦੇ ਪੁੱਤਰ ਤੇ ਉਹਦੀਆਂ ਪੁੱਤਰੀਆਂ ਹਾਂ। ਜਿਸ ਤਰ੍ਹਾਂ ਆਪਾਂ ਆਪਣੇ ਸੰਸਾਰਿਕ ਪੇਰੈਂਟਸ ਦੇ ਅੰਡਰ ਚੱਲਦੇ ਹਾਂ, ਉਸੇ ਤਰ੍ਹਾਂ ਤੁਹਾਨੂੰ ਤੇ ਮੈਨੂੰ ਪ੍ਰਭੂ ਯਿਸੂ ਮਸੀਹ ਦੀ ਹਜ਼ੂਰੀ ਦੇ ਵਿੱਚ ਚੱਲਣਾ ਪਵੇਗਾ। ਹਾਲੇਲੂਇਆ। ਅੱਗੇ ਪ੍ਰਭੂ ਦੇ ਵਚਨ 'ਚ ਕੀ ਲਿਖਿਆ ਹੈ? ਪਰਮੇਸ਼ਵਰ ਤਾਂ ਇੱਕ ਇੱਕ ਕੰਮ ਦਾ ਅਤੇ ਇੱਕ ਇੱਕ ਗੁੱਝੀ ਗੱਲ ਦਾ ਨਿਆਂ ਕਰੇਗਾ, ਭਾਵੇਂ ਚੰਗੀ ਹੋਵੇ, ਭਾਵੇਂ ਮਾੜੀ। ਹਾਲੇਲੂਇਆ। ਦੇਖੋ, ਪ੍ਰਭੂ ਦੇ ਵਚਨ ਦੇ ਵਿੱਚ ਸਾਫ਼, ਸਿੱਧਾ ਔਰ ਸਪਸ਼ਟ ਤੌਰ ਤੇ ਲਿਖਿਆ ਹੋਇਆ ਹੈ ਕਿ ਪ੍ਰਭੂ ਪਰਮੇਸ਼ਵਰ ਨੇ ਹਰੇਕ ਗੱਲ, ਹਰੇਕ ਗੁੱਝੀ ਗੱਲ ਦਾ, ਹਿਡਨ ਜਿਹੜੀ ਚੀਜ਼ ਹੈ, ਜਿਹੜੀ ਤੁਸੀਂ ਤੇ ਮੈਂ, ਅਸੀਂ ਸੰਸਾਰ ਤੋਂ ਛੁਪਾ ਸਕਦੇ ਹਾਂ, ਅਸੀਂ ਆਪਣੇ ਰਿਸ਼ਤੇਦਾਰਾਂ ਤੋਂ ਛੁਪਾ ਸਕਦੇ ਹਾਂ, ਅਸੀਂ ਆਪਣੇ ਘਰ ਦੇ ਮੈਂਬਰਾਂ ਤੋਂ ਛੁਪਾ ਸਕਦੇ ਹਾਂ, ਲੇਕਿਨ ਪਰਮੇਸ਼ਵਰ ਦਾ ਵਚਨ ਕਹਿੰਦਾ ਹੈ, ਗੁੱਝੀ ਗੱਲ ਦਾ ਵੀ ਨਿਆਂ ਕਰੇਗਾ, ਭਾਵੇਂ ਉਹ ਚੰਗੀ ਹੈ, ਭਾਵੇਂ ਉਹ ਮਾੜੀ ਹੈ। ਹਾਲੇਲੂਇਆ। ਮੱਤੀ ਦੀ ਅੰਜੀਲ ਦੇ ਵਿੱਚ 12 ਦੀ 36 ਦੇ ਵਿੱਚ ਵੀ ਲਿਖਿਆ ਹੋਇਆ ਹੈ। ਕੁਰਿੰਥੀਆਂ ਦੇ ਵਿੱਚ ਜਦੋਂ ਪੜ੍ਹਦੇ ਹਾਂ, 3 ਦੀ 3 ਆਇਤ 12 ਤੋਂ 15 ਦੇ ਵਿੱਚ ਲਿਖਿਆ ਹੈ ਕਿ ਹਰੇਕ ਚੀਜ਼ ਦਾ ਨਿਆਂ ਜੱਜਮੈਂਟ ਵਾਲੇ ਦਿਨ, ਚਾਹੇ ਉਹ ਮਸੀਹ ਨੇ, ਚਾਹੇ ਉਹ ਮਸੀਹ ਨਹੀਂ, ਉਹਨਾਂ ਦਾ ਨਿਆਂ ਕੀਤਾ ਜਾਵੇਗਾ। ਜਿਹੜਾ ਇਨਾਮ ਹੈ, ਜਿਹੜਾ ਮੁਕਟ ਹੈ, ਉਹ ਤੁਹਾਨੂੰ ਤੇ ਮੈਨੂੰ ਅਕੋਰਡਿੰਗ ਟੂ ਇਸ ਵਚਨ ਦੇ ਅਨੁਸਾਰ ਮਿਲਣਾ ਹੈ। ਹਾਲੇਲੂਇਆ। ਜੇ ਇਸ ਵਚਨ ਦੇ ਅਨੁਸਾਰ ਤੁਹਾਡਾ ਤੇ ਮੇਰਾ ਜੀਵਨ ਹੋਵੇਗਾ, ਡੈਫੀਨਿਟਲੀ ਪ੍ਰਭੂ ਤੁਹਾਨੂੰ ਤੇ ਮੈਨੂੰ ਇੱਕ ਬੜਾ ਵੱਡਾ ਅਨੰਤ ਜੀਵਨ ਦੇ ਨਾਲ ਨਾਲ ਇੱਕ ਮੁਕਟ ਵੀ ਦੇਵੇਗਾ। ਹਾਲੇਲੂਇਆ। ਜੇ ਅਸੀਂ ਆਪਣਾ ਰਹਿੰਦਾ ਹੋਇਆ ਜੀਵਨ ਇਹਦੇ ਅਨੁਸਾਰ ਬਤੀਤ ਨਹੀਂ ਕਰਦੇ, ਬਸਰ ਨਹੀਂ ਕਰਦੇ, ਤੁਹਾਨੂੰ ਤੇ ਮੈਨੂੰ ਅਨੰਤ ਜੀਵਨ ਤੋਂ ਅਤੇ ਜ਼ਿੰਦਗੀ ਦੇ ਮੁਕਟ ਤੋਂ ਹੱਥ ਧੋਣੇ ਬੈਠ ਸਕਦੇ ਨੇ। ਹਾਲੇਲੂਇਆ। ਇਸ ਲਈ ਪ੍ਰਭੂ ਦਾ ਵਚਨ ਕਹਿੰਦਾ ਹੈ, ਡਰੋ, ਉਹਦੀ ਆਗਿਆ ਮੰਨ ਕੇ ਉਹ ਡਿਊਟੀ ਨੂੰ ਪੂਰਾ ਕਰੋ, ਕਿਉਂਕਿ ਪਰਮੇਸ਼ਵਰ ਹਰੇਕ ਚੰਗੀ ਅਤੇ ਬੁਰੀ ਗੱਲ ਦਾ ਨਿਆਂ ਕਰੇਗਾ। ਹਾਲੇਲੂਇਆ। ਤੁਹਾਡਾ ਤੇ ਮੇਰਾ ਪਰਮੇਸ਼ਵਰ ਚੰਗੀ ਅਤੇ ਬੁਰੀ ਗੱਲ ਦਾ ਨਿਆਂ ਕਰਨ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ। ਮੈਨੂੰ ਆਸ ਹੈ ਕਿ ਤੁਸੀਂ ਪ੍ਰਭੂ ਦੇ ਵਚਨ ਨੂੰ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਸਾਰਿਆਂ ਨੂੰ ਜੈ ਮਸੀਹ ਦੀ। Hallelujah. May God bless you.